ਸੁਰਿੰਦਰ ਕੌਰ।
ਕਿੱਥੋਂ ਆਏ ਜੀ?
ਸ਼ਹਿਰ ਚੋਂ ਜੀ।
ਕਿਹਨੂੰ ਮਿਲਣ ਆਏ ਸੀ ਇੱਥੇ?
ਐਸ ਡਾਕਟਰ ਨੂੰ ਮਿਲਣਾ ਸੀ।
ਕੀ ਕਹਿੰਦੇ ਇਹ?
ਉਹ ਕੋਈ ਕਹਿੰਦਾ ਆਉਂਦਾ, ਕੋਈ ਕਹਿੰਦਾ ਨਹੀਂ ਆਉਂਦਾ, ਸਮਝ ਤੋਂ ਬਾਹਰ ਹੈ।
ਤੇ ਹੁਣ ਕੀ ਕਰੋਗੇ?
ਬਸ ਬੈਠੇ ਆ ਵੀ ਆਏ ਆ ਵੀ ਚਲੋ ਆਏ ਆ ਕਿਰਾਇਆ ਲਾ ਕੇ ਜੋ ਰਿਕਸ਼ਿਆਂ ਦਾ।
ਕਿੰਨਾ ਟਾਈਮ ਹੋ ਗਿਆ ਬੈਠੇ ਨੂੰ?
ਹੋ ਹੀ ਗਿਆ ਅੱਧਾ ਪੌਣਾ ਘੰਟਾ। ਪਹਿਲਾਂ ਪਤਾ ਸੀ ਨਾ ਵੀ 11 ਵਜੇ ਖੁੱਲ ਜਾਂਦੀ ਹੈ ਤਾਂ।
ਅੱਜ ਇਹਨਾਂ ਦੀ ਹੜਤਾਲ ਸੀ ਡਾਕਟਰਾਂ ਦੀ।
ਹਾਂਜੀ।
ਕੀ ਨਾਮ ਹੈ?
ਰਣਜੀਤ ਸਿੰਘ ਜੀ।
ਤੇ ਅੱਜ ਹਸਪਤਾਲ ਆਏ, ਕੀ ਕਰਨਾ ਹੈ?
ਦਵਾਈ ਲੈਣ ਆਏ ਜੀ, ਨੀਂਦ ਵਾਲੀ ਦਵਾਈ ਜੀ।
ਤੇ ਕੀ ਕਹਿੰਦੇ ਇਹ?
ਇਹ ਆਂਦੇ ਹੜਤਾਲ ਆ ਵੀ ਕੋਈ ਪਤਾ ਨਹੀਂ ਡਾਕਟਰ ਸਾਹਿਬ ਕਦੋਂ ਆਉਣਗੇ। ਤੇ ਮੈਂ ਕਿਹਾ ਵੀ ਕੱਲ ਨੂੰ ਆ ਜਾਣਗੇ। ਆਂਦੇ ਨਾ, ਸੋਮਵਾਰ ਤੋਂ ਵੀ ਬਾਅਦ ਤੱਕ ਤੁਸੀਂ ਆਏ ਹੋਗੇ। ਹੁਣ ਡਾਕਟਰ ਨਵਾਂ ਆਇਆ ਚੰਗਾ ਵਧੀਆ, ਤਾਂ ਹੜਤਾਲ ਕਰਕੇ ਬਹਿ ਗਏ। ਪਹਿਲਾਂ ਇੱਥੇ ਬਹੁਤ ਬੁਰਾ ਹਾਲ ਸੀਗਾ, ਨੀਂਦ ਵਾਲੀ ਦਵਾਈ ਮਿਲਦੀ ਨਹੀਂ ਸੀਗੀ।
ਹੁਣ ਕੀ ਕਰੋਗੇ? ਅੱਜ ਹੜਤਾਲ ਹੈ ਕਹਿੰਦੇ ਸਾਰੇ ਦਿਨ ਦੀ।
ਹੁਣ ਆਂਦੇ ਸਾਰੇ ਦਿਨ ਦੀ ਹੜਤਾਲ ਆ ਵੀ ਪਤਾ ਕੋਈ ਨਹੀਂ ਸ਼ਾਮ ਤੱਕ ਆਉਣ ਕਿ ਨਾ ਆਉਣ, ਕੋਈ ਪਤਾ ਨਹੀਂ।
ਉਹ ਤਾਂ ਵਧੀਆ ਹੈ ਡਾਕਟਰ ਬਾਈ।
ਮਤਲਬ ਕੀ ਨਾਮ ਤੁਹਾਡਾ?
ਪਰਮਜੀਤ ਕੌਰ।
ਕਿੱਥੋਂ ਆਏ ਜੀ?
ਸੰਗੂਧਾਮ ਤੋਂ।
ਅੱਜ ਹਸਪਤਾਲ ਕੀ ਕਰਨ ਆਏ ਸੀ ਇੱਥੇ?
ਇੱਥੇ ਮਰੀਜ਼ ਸੀਗਾ ਪੁੱਤ, ਖੂਨ ਲੱਗਣਾ ਸੀ ਉਹਦੇ।
ਤੇ ਡਾਕਟਰ ਤਾਂ ਕਹਿੰਦੇ ਹੜਤਾਲ ਤੇ ਹੈ ਜੀ।
ਪਤਾ ਨਹੀਂ ਪੁੱਤ, ਮੈਨੂੰ ਇੰਨਾ ਨਹੀਂ ਪਤਾ।
ਤੇ ਹੁਣ ਤੁਸੀਂ ਕੀ ਕਰੋਗੇ?
ਕੁਛ ਨਹੀਂ, ਹੁਣ ਫਿਰ ਜੇ ਡਾਕਟਰ ਆਉਣਗੇ। ਉਡੀਕਦੇ ਆ ਪੁੱਤ, ਉਡੀਕਦੇ ਆ।
ਮੁਕੰਮਲ ਕਰ ਦਿੱਤੀ ਗਈ ਹੈ, 3 ਘੰਟਿਆਂ ਤੋਂ ਵੀ ਸਮਾਂ ਵਧਾ ਦਿੱਤਾ ਗਿਆ, ਕੀ ਵਜ੍ਹਾ ਰਹੀ ਜੀ ਇਹਦੀ?
ਦੇਖੋ, ਬੜੇ ਲੰਬੇ ਸਮੇਂ ਤੋਂ ਆ ਜਿਹੜੀ ਉਹ ਸਰਕਾਰ ਨਾਲ ਗੱਲਬਾਤ ਚੱਲ ਰਹੀ ਸੀ, ਜਿਸ ਦੇ ਵਿੱਚ ਮੇਨ ਹੈ ਡਾਕਟਰਾਂ ਦੀ ਭਰਤੀ ਤੇ ਜਿਹੜੇ ਕਰੰਟਲੀ ਕੰਮ ਕਰ ਰਹੇ ਡਾਕਟਰ ਉਹਨਾਂ ਦੀ ਸੁਰੱਖਿਆ। ਇਹ ਦੋ ਮੇਨ ਮੁੱਦੇ ਸੀਗੇ। ਨਾਲ ਜਿਹੜੇ ਕੋਈ ਡਾਕਟਰ ਸਰਕਾਰੀ ਨੌਕਰੀਆਂ 'ਚ ਨੇ, ਉਹਨਾਂ ਦੇ ਜਿਹੜੇ ਕੋਈ ਬਣਦੇ ACPs ਕੱਟੇ ਗਏ ਸੀ, ਉਹਨਾਂ ਨੂੰ ਬਹਾਲ ਕਰਨ ਵਾਸਤੇ ਸੀ। ਉਹਦੇ ਸਬੰਧ 'ਚ ਬੜੇ ਸਮੇਂ ਤੋਂ ਜਿਹੜੀ ਇਹ ਐਜੀਟੇਸ਼ਨ ਹੈ ਚੱਲ ਰਹੀ ਸੀ। ਪਹਿਲਾਂ 3 ਘੰਟਿਆਂ ਵਾਸਤੇ ਜਿਹੜੀ ਇਹ ਬੰਦ ਕੀਤੀ ਗਈ ਸੀ, ਹੁਣ ਮੁਕੰਮਲ ਤੌਰ ਤੇ ਬੰਦ ਕੀਤੀ ਗਈ ਹੈ। ਕੱਲ ਸਰਕਾਰ ਨਾਲ ਜਥੇਬੰਦੀ ਦੀ ਮੀਟਿੰਗ ਵੀ ਹੋਈ ਸੀ, ਜਿਸ ਵਿੱਚ ਸਰਕਾਰ ਨਾਲ ਬੜੇ ਸਕਾਰਾਤਮਕ ਤਰੀਕੇ ਨਾਲ ਮੀਟਿੰਗ ਹੋਈ, ਜਿਹਦੇ 'ਚ ਸਰਕਾਰ ਵੱਲੋਂ ਇਹ ਭਰੋਸਾ ਵੀ ਦਿਵਾਇਆ ਗਿਆ ਵੀ ਇਹ ਜਿਹੜੀਆਂ ਮੰਗਾਂ ਤੁਹਾਡੀਆਂ ਜਾਇਜ਼ ਨੇ ਤੇ ਮੰਨੀਆਂ ਵੀ ਜਾਣਗੀਆਂ। ਉੱਥੇ ਇਹ ਫੈਸਲਾ ਹੋਇਆ ਸੀ ਵੀ ਸਰਕਾਰ ਵੱਲੋਂ ਇਹਦੇ ਬਾਰੇ ਇੱਕ ਕੋਈ ਪੱਤਰ ਜਾਰੀ ਕਰਕੇ ਦੱਸਿਆ ਜਾਵੇਗਾ ਵੀ ਭਾਈ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਇਹਨਾਂ ਨੂੰ ਕਿੰਨੇ ਸਮੇਂ 'ਚ ਜਿਹੜੀਆਂ ਉਹ ਮੰਨੀਆਂ ਜਾਣਗੀਆਂ। ਪਰ ਉਹ ਜਦੋਂ ਪੱਤਰ ਦੇਖਿਆ ਗਿਆ ਤਾਂ ਉਹਦੇ 'ਚ ਬੜਾ ਲੰਮਾ ਸਮਾਂ, 3 ਮਹੀਨੇ, 6 ਮਹੀਨੇ ਦਾ ਸਮਾਂ ਜਿਹੜਾ ਹੈ ਉਹ ਸਰਕਾਰ ਵੱਲੋਂ ਲਿਖਿਆ ਗਿਆ। ਤੇ ਸਾਡੀ ਇਹੀ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੀਆਂ ਇਹ ਮੰਗਾਂ ਹੈ, ਇਹ ਬੜੀਆਂ ਜਾਇਜ਼ ਮੰਗਾਂ ਹੈ। ਇਹ ਉਸ ਕਮੇਟੀ ਦੇ ਵਿੱਚ ਵੀ ਸਰਕਾਰ ਵੱਲ ਦੇ ਨੁਮਾਇੰਦਿਆਂ ਵੱਲੋਂ ਵੀ ਇਹ ਚੀਜ਼ ਮੰਨੀ ਗਈ ਹੈ ਤੇ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਤੇ ਇਹਦਾ ਇਕੱਲਾ ਭਰੋਸਾ ਨਹੀਂ ਬਲਕਿ ਇੱਕ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਵੀ ਇਹ ਜਿਹੜੇ ਸਿਕਿਉਰਿਟੀ, ਭਰਤੀ ਤੇ ਜੋ ਏਸੀਪੀਜ਼ ਦਾ ਮਸਲਾ ਹੈ, ਇਹਨੂੰ ਜਲਦੀ ਹੀ ਇਹਦਾ ਹੱਲ ਕੀਤਾ ਜਾਵੇ।